ਪੰਜਾਬ ਸੀਵਰੇਜ ਬੋਰਡ ਦੇ ਚੇਅਰਮੈਨ ਸਨੀ ਆਹਲੂਵਾਲੀਆ ਵੱਲੋਂ ਧੂਰੀ ਦੇ ਵੱਖ-ਵੱਖ ਵਾਰਡਾਂ ਦੇ ਕੌਂਸਲਰਾਂ ਨਾਲ ਮੀਟਿੰਗ ਕਰਕੇ ਸ਼ਹਿਰ ਵਿੱਚ ਪੀਣ ਵਾਲੇ ਪਾਣੀ ਦੀ ਸਮੱਸਿਆ ਅਤੇ ਸੀਵਰੇਜ ਦੀ ਸਮੱਸਿਆ ਬਾਰੇ ਵਿਚਾਰ ਕੀਤਾ ਗਿਆ। ਇਸ ਮੌਕੇ ਸਨੀ ਆਹਲੂਵਾਲੀਆ ਨੇ ਕਿਹਾ ਕਿ ਉਹਨਾਂ ਨੇ ਸਰਕਾਰੀ ਮੁਲਾਜ਼ਮਾਂ ਨੂੰ ਹਦਾਇਤ ਦੇ ਦਿੱਤੀ ਹੈ ਅਤੇ ਧੂਰੀ ਵਿੱਚ ਸੀਵਰੇਜ ਦੀ ਸਮੱਸਿਆ ਬਾਰੇ ਵੀ ਬਰੀਕੀ ਨਾਲ ਵਿਚਾਰ ਕੀਤੇ ਗਏ ਹਨ। ਉਹਨਾਂ ਕਿਹਾ ਕਿ ਜਲਦ ਹੀ ਧੂਰੀ ਵਿੱਚ ਸੀਵਰੇਜ ਦੀ ਸਫਾਈ ਕੀਤੀ ਜਾਵੇਗੀ ਅਤੇ ਨਵੀਂ ਪਾਈਪਲਾਈਨ ਦੇ ਲਈ ਵੀ ਟੈਂਡਰ ਹੋ ਚੁੱਕੇ ਹਨ। ਉਹਨਾਂ ਕਿਹਾ ਕਿ 3 ਮਹੀਨੇ ਬਾਅਦ ਧੂਰੀ ਵਿੱਚ ਨਾ ਤਾਂ ਪੀਣ ਵਾਲੇ ਪਾਣੀ ਦੀ ਕੋਈ ਦਿੱਕਤ ਹੋਵੇਗੀ ਅਤੇ ਨਾ ਹੀ ਸੀਵਰੇਜ ਦਾ ਪਾਣੀ ਓਵਰਫਲੋ ਹੋਵੇਗਾ। ਉਹਨਾਂ ਕਿਹਾ ਕਿ ਪੀਣ ਵਾਲੇ ਪਾਣੀ ਦੀ ਸਮੱਸਿਆ ਦੇ ਲਈ ਨਵੇਂ ਵਾਟਰ ਵਰਕਸ ਲਗਾਏ ਜਾ ਰਹੇ ਹਨ ਅਤੇ ਨਾਲ ਹੀ ਸੀਵਰੇਜ ਦੀ ਸਫਾਈ ਦੇ ਲਈ ਵੀ ਸੁਪਰ ਸਕਸ਼ਨ ਮਸ਼ੀਨਾਂ ਮੰਗਵਾਈਆਂ ਜਾ ਰਹੀਆਂ ਹਨ, ਜੋ ਕਿ ਸੀਵਰੇਜ ਦੀ ਬਰੀਕੀ ਨਾਲ ਸਫਾਈ ਕਰਨਗੀਆਂ ਅਤੇ ਨਾਲ ਹੀ ਨਵੀਂ ਪਾਈਪਲਾਈਨ ਵਿਛਾ ਕੇ ਜਨਤਾ ਨਗਰ ਵਿੱਚ ਜੋ ਸੀਵਰੇਜ ਦੀ ਵੱਡੀ ਸਮੱਸਿਆ ਆ ਰਹੀ ਹੈ, ਉਸ ਦਾ ਵੀ ਹੱਲ ਕੀਤਾ ਜਾਵੇਗਾ।
ਸਤਿ ਸ੍ਰੀ ਅਕਾਲ ਜੀ। ਪਹਿਲਾਂ ਤਾਂ ਇਸ ਇਲਾਕੇ ਦੇ ਅੰਦਰ ਅੱਜ ਇੱਕ ਮੀਟਿੰਗ ਕੀਤੀ ਗਈ ਸੀ, ਜਿਹਦੇ ਅੰਦਰ ਸੀਵਰੇਜ ਬੋਰਡ, ਕਾਰਪੋਰੇਸ਼ਨ, ਐਸਡੀਐਮ ਸਾਹਿਬ, ਸਾਡੇ ਪੋਲੀਟੀਕਲ ਸਾਰੇ ਲੀਡਰਸ ਇੱਥੋਂ ਦੇ, ਪ੍ਰਧਾਨ ਜੀ, ਐਮਸੀ ਸਾਰੇ, ਉਹਨਾਂ ਦੇ ਤਹਿਤ ਇੱਕ ਮੀਟਿੰਗ ਕੀਤੀ ਗਈ ਸੀ। ਜਿਹੜੀਆਂ ਮੇਨ ਸਮੱਸਿਆ ਨੇ, ਕਿਹਾ ਜਾਂਦਾ ਹੈ ਵੀ ਰੇਲਵੇ ਲਾਈਨ ਦੇ ਇੱਕ ਇੱਧਰਲੇ ਪਾਸੇ ਦੀ ਸਮੱਸਿਆ, ਇੱਕ ਪਰਲੇ ਪਾਸੇ ਦੀ, ਦੋਨੋਂ ਪਾਸੇ ਦੀ ਸਮੱਸਿਆ ਲਈ ਇੱਕ ਐਸਟੀਪੀ ਜਿਹੜੀ ਕਿ 90% ਬਣ ਚੁੱਕੀ ਹੈ, ਉਹਦੇ ਲਈ ਵੀ ਡੈਡਲਾਈਨ ਬਣਾ ਦਿੱਤੀ ਗਈ ਹੈ, ਉਹਨੂੰ ਜਲਦ ਤੋਂ ਜਲਦ ਕੰਪਲੀਟ ਕਰਨ ਜਾ ਰਹੇ। ਤੇ ਦੂਜੇ ਪਾਸੇ ਜਿਹੜੀ ਐਸਟੀਪੀ ਦੀ ਜਗ੍ਹਾ ਹੈਗੀ ਹੈ, ਉਹਨੂੰ ਆਇਡੈਂਟੀਫਾਈ ਕਰ ਲਿਆ ਗਿਆ ਹੈ ਤੇ ਉਸ ਐਸਟੀਪੀ ਦੇ ਵੀ ਜਲਦ ਟੈਂਡਰ ਲੱਗ ਜਾਣਗੇ। ਜਿਹੜੀ ਸਫਾਈ ਦਾ, ਜਿਹੜੀ ਡੀਸਿਲਟਿੰਗ ਜਿਹਨੂੰ ਕਹਿੰਦੇ ਹੈ, ਉਹਦੇ ਲਈ ਜਿਹੜੇ ਸੁਪਰ ਸਕਸ਼ਨ ਮਸ਼ੀਨਾਂ ਚਾਹੀਦੀਆਂ ਨੇ ਜਾਂ ਬਕਟ ਸੀਵਰੇਜ ਚਾਹੀਦੇ, ਉਹ ਵੀ ਸੀਵਰੇਜ ਬੋਰਡ ਨੂੰ ਕਹਿ ਦਿੱਤਾ ਗਿਆ। ਉਹ 2 ਹਫ਼ਤੇ ਦੇ ਅੰਦਰ ਇੱਥੋਂ ਦੀ ਸ਼ਹਿਰ ਦੀ ਸਫਾਈ ਹੋਣੀ ਵੀ ਸ਼ੁਰੂ ਹੋ ਜਾਏਗੀ। ਤੇ ਜਿਹੜੇ ਐਸਟੀਪੀਜ਼ ਦੇ ਕੰਮ ਹੋਣ ਵਾਲੇ ਨੇ ਕੰਪਲੀਟ, ਉਹ ਅਗਲੇ ਅਸੀਂ 2 ਤੋਂ 3 ਮਹੀਨਿਆਂ 'ਚ ਉਹਨੂੰ ਵੀ ਕੰਪਲੀਟ ਕਰਕੇ, ਜਗ੍ਹਾ ਨੂੰ ਐਕਵਾਇਰ ਕਰਕੇ ਉਸ ਤੇ ਵੀ ਕੰਮ ਸ਼ੁਰੂ ਕਰਤਾ। ਉਹਦੇ ਅੰਦਰ ਅਸੀਂ ਜਿਹੜੇ ਸਾਡੇ ਚਾਰ, ਸਾਡੇ ਕਹਿ ਲਓ ਕਿ ਵੀ ਪੰਪ ਲੱਗਣੇ ਹੈਗੇ ਨੇ, ਚਾਰ ਕਹਿ ਲਓ ਟਿਊਬਵੈੱਲ ਲੱਗਣੇ ਹੈ, ਉਸ ਚੋਂ ਤਿੰਨ ਜਿਹੜੇ ਨੇ ਉਹ ਆਲਰੇਡੀ ਬਣ ਚੁੱਕੇ ਨੇ, ਕੰਪਲੀਟ ਆਲਮੋਸਟ ਹੋਣ ਵਾਲੇ ਨੇ, ਔਰ ਜਿਹੜਾ ਚੌਥਾ ਹੈ ਉਹਨੂੰ ਵੀ ਅਸੀਂ ਜਲਦ ਸ਼ੁਰੂ ਕਰ ਦਾਂਗੇ। ਜਿਹੜੀ ਪੁਰਾਣੀ ਟੈਂਕੀਆਂ ਵੀ ਨੇ ਆਲਰੇਡੀ ਬਣੀਆਂ ਹੋਈਆਂ, ਉਹਨੂੰ ਵੀ ਅਸੀਂ ਯੂਜ਼ ਕਰਾਂਗੇ ਤਾਂ ਕਿ ਧੂਰੀ ਦੇ ਅੰਦਰ ਆਉਣ ਵਾਲੇ ਟਾਈਮ 'ਚ ਪੀਣ ਦੇ ਪਾਣੀ ਦੀ ਜਾਂ ਸੀਵਰੇਜ ਦੀ ਵੀ ਕੋਈ ਵੀ ਪ੍ਰੋਬਲਮ ਰਹਿਣ ਨਹੀਂ ਦਾਂਗੇ। ਇਸ ਚੀਜ਼ ਨੂੰ ਨਾ ਅਸੀਂ ਡਿਵਾਈਡ ਕਰਤਾ। ਪਹਿਲਾਂ ਅਸੀਂ ਅਗਰ ਇਹਨੂੰ ਓਵਰਆਲ ਦੇਖਦੇ ਆ ਕਿ ਕੋਈ ਵੀ ਚੀਜ਼ ਜੇ 10 ਕਰੋੜ ਰੁਪਏ ਦੀ ਹੈ, ਉਹਨੂੰ 2-2 ਕਰੋੜ ਦੇ ਪੰਜ ਹਿੱਸਿਆਂ 'ਚ ਡਿਵਾਈਡ ਕਰਕੇ ਤਾਂ ਕਿ ਇਕੁਇਵਲੈਂਟ ਕੰਮ ਚੱਲ ਸਕੇ। ਜਿਹੜੀ ਵੀ ਪੁਰਾਣੀ, ਜਿਹੜੀ ਕਹਿ ਲਓ ਕਿ ਵੀ ਇੱਥੇ ਕੰਮ ਕਰਦੇ ਸੀਗੇ, ਉਹਨਾਂ ਦੀ ਕੋਈ ਸਮੱਸਿਆ ਸੀਗੀ, ਸੀਵਰ ਵਾਲਿਆਂ ਦੀ ਸਮੱਸਿਆ ਸੀ, ਉਹ ਸਾਰੇ ਪੁਆਇੰਟਸ ਨੂੰ ਡਿਸਕਸ ਕਰ ਲਿਆ ਗਿਆ। ਅਸੀਂ 100% ਸ਼ੋਰ ਹਾਂ ਕਿ ਇਸ ਕੰਮ ਨੂੰ ਅਸੀਂ ਡਿਵਾਈਡ ਕਰਤਾ 25-25% ਦੇ ਅੰਦਰ ਔਰ ਸਾਰਿਆਂ ਨੂੰ ਇਕੱਠੇ ਹੀ ਕੰਪਲੀਟ ਕਰਾਂਗੇ ਤਾਂ ਕਿ ਧੂਰੀ ਦੇ ਅੰਦਰ ਸੀਵਰੇਜ ਦੀ ਕੋਈ ਵੀ ਪ੍ਰੋਬਲਮ ਨਹੀਂ। ਜਿਹੜੀ ਤੁਸੀਂ ਗੱਲ ਕਹੀ ਹੈ, ਜਿਹੜੇ ਜਿਹੜੇ ਵਾਰਡਸ ਵੀ, ਕਿਉਂਕਿ ਐਮਸੀਜ਼ ਨੇ ਆਪਣੀ ਸਾਰੀ ਸਮੱਸਿਆਵਾਂ ਦੱਸੀਆਂ ਔਰ ਜਿਹਦੇ ਵਾਰਡਸ ਦੇ ਅੰਦਰ ਫੰਡਸ ਦੀ ਵੀ ਉਹ ਸੀਗੀ, ਉਹ ਫੰਡਸ ਨੂੰ ਵੀ ਟਾਈ ਅਪ ਕਰ ਦਿੱਤਾ ਗਿਆ ਤੇ ਹੁਣ ਬਹੁਤ ਜਲਦ ਤੁਹਾਨੂੰ ਦੇਖੇਗਾ ਧੂਰੀ ਦੇ ਅੰਦਰ ਸੀਵਰੇਜ ਤੇ ਪਾਣੀ ਦੀ ਕੋਈ ਪ੍ਰੋਬਲਮ ਨਹੀਂ ਹੁੰਦਾ। ਦੇਖੋ, ਅਫਸਰ ਜਿਹੜੇ ਨਾ, ਹਰ ਅਫਸਰ ਉੱਪਰਲੇ ਪੋਲੀਟੀਕਲ ਬੰਦੇ ਨੂੰ ਦੇਖਦਾ। ਧੂਰੀ ਦੇ ਅੰਦਰ ਅਫਸਰ ਕੰਮ ਕਰਨ ਲਈ ਤਿਆਰ ਨੇ, ਅਫਸਰਾਂ ਨੂੰ ਕੋਈ ਪ੍ਰੋਬਲਮ ਨਹੀਂ ਹੈ ਕੰਮ ਕਰਨ ਦੀ। ਸਾਨੂੰ ਇੱਕ ਡਾਇਰੈਕਸ਼ਨ ਲੈਣੀ ਹੁੰਦੀ ਹੈ ਚੀਜ਼ ਦੇ ਅੰਦਰ। ਤੇ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਸਾਨੂੰ ਧੂਰੀ ਭੇਜਣ ਦਾ ਉਹਨਾਂ ਦਾ ਪਰਪਸ ਇਹੀ ਸੀਗਾ ਕਿ ਉਹਨਾਂ ਨੇ ਸਾਰੀ ਡਾਇਰੈਕਸ਼ਨ ਦੇ ਕੇ ਭੇਜੀਆਂ, ਉਹ ਅਸੀਂ ਇੱਥੇ ਡਿਸਕਸ ਕਰ ਲਈ। ਹਰ ਇੱਕ ਚੀਜ਼ ਲਈ ਬ੍ਰੇਨਸਟਾਰਮਿੰਗ ਸੈਸ਼ਨ ਹੁੰਦਾ। ਹਰ ਇੱਕ ਏਰੀਆ ਦੀ ਪ੍ਰੋਬਲਮ ਇਹ ਹੁੰਦੀ ਹੈ, ਜਦ ਤੁਸੀਂ ਮਠਾਈ ਦੀ ਦੁਕਾਨ ਖੋਲ੍ਹਨੀ ਹੋਏ ਨਾ, ਤੁਹਾਡੇ ਬਾਹਰ ਲਾਈਨ ਲੱਗ ਜਾਂਦੀ ਹੈ, ਪਰ ਜੇ ਉਸੀ ਮਠਾਈ ਦੀ ਦੁਕਾਨ ਦੇ ਅਗਰ ਸੀਵਰੇਜ ਪੱਟਣਾ ਹੋਏ ਨਾ, ਉਹ ਮਠਾਈ ਦੀ ਦੁਕਾਨ ਵਾਲਾ ਵੀ ਸੀਵਰੇਜ ਪੱਟਣ ਨਹੀਂ ਦਿੰਦਾ। ਹਰੇਕ ਨੂੰ ਇਹਦੀ ਪ੍ਰੋਬਲਮ ਬਹੁਤ ਵੱਡੀ ਲੱਗਦੀ ਹੈ। ਅਸੀਂ ਸਾਰੇ ਜਿਹੜੀ ਵੀ ਚੀਜ਼ਾਂ ਹੁੰਦੀਆਂ, ਜਿਹੜੇ ਸਟੇਕ ਹੋਲਡਰਸ ਉਹਦੇ ਅੰਦਰ ਆਉਂਦੇ ਨੇ, ਕਿਉਂਕਿ ਕਈ ਲੋਕਾਂ ਦੇ ਰਸਤੇ ਆਉਂਦੇ ਨੇ, ਕਈ ਲੋਕਾਂ ਦੇ ਅੱਗੇ ਗੇਟ ਲੱਗੇ ਨੇ, ਉਹ ਸਾਰੀ ਚੀਜ਼ਾਂ ਨੂੰ ਡਿਸਕਸ ਕਰਕੇ ਐਸਡੀਐਮ ਸਾਹਿਬ ਦੀ ਔਰ ਬਾਕੀ ਸਾਰੇ ਅਫਸਰਾਂ ਨਾਲ ਇਹੀ ਡਿਸਾਈਡ ਕੀਤਾ ਗਿਆ ਕਿ ਅਸੀਂ ਇਹਨੂੰ ਪਹਿਲ ਦੇ ਆਧਾਰ ਤੇ ਕਰਾਂਗੇ ਔਰ ਸਾਰੀ ਚੀਜ਼ਾਂ ਦਾ ਅਪਰੂਵਲ ਵੀ ਆ ਚੁੱਕਿਆ ਹੈ। ਇਸ ਕਰਕੇ ਹੁਣ ਕੋਈ ਪ੍ਰੋਬਲਮ ਨਹੀਂ ਆਏਗੀ। ਟੈਂਡਰਸ ਦੇ ਉੱਤੇ ਵੀ ਸੀਵਰੇਜ ਬੋਰਡ ਨੂੰ ਵੀ ਕਹਿ ਦਿੱਤਾ ਗਿਆ, ਕਾਰਪੋਰੇਸ਼ਨ ਦੇ ਆਫੀਸਰ ਨੂੰ ਵੀ ਕਹਿ ਦਿੱਤਾ ਵੀ ਇਹਨੂੰ ਪਹਿਲ ਦੇ ਆਧਾਰ ਤੇ ਕਰਨਾ ਹੈ, ਤੇ ਤੁਸੀਂ ਬਹੁਤ ਜਲਦ ਦੇਖੋਗੇ ਇਹ ਸਾਰੇ ਟੈਂਡਰਸ ਵੀ ਲੱਗ ਜਾਣਗੇ ਤੇ ਸੀਵਰੇਜ ਦੀਆਂ ਵੱਡੀਆਂ ਮਸ਼ੀਨਾਂ ਆ ਕੇ ਸਫਾਈ ਵੀ ਕੀਤੀ ਜਾਏਗੀ।
ਮੇਰਾ ਨਾਮ ਸਰਬਜੀਤ ਸਿੰਘ ਹੈ। ਮੈਂ ਸੀਨੀਅਰ ਸਿਟੀਜ਼ਨ ਵੈਲਫੇਅਰ ਐਸੋਸੀਏਸ਼ਨ ਧੂਰੀ ਦਾ ਜਨਰਲ ਸੈਕਟਰੀ ਹਾਂ ਤੇ ਇਹ ਮੇਰੇ ਸਾਰੇ ਸਾਥੀ ਮੇਰੇ ਨਾਲ। ਅੱਜ ਅਸੀਂ ਇੱਥੇ ਚੇਅਰਮੈਨ ਸਾਹਿਬ ਜਿਹੜੇ ਸਰ ਸੀਵਰੇਜ ਬੋਰਡ ਦੇ ਸ਼ਨੀ ਆਹਲੂਵਾਲੀਆ ਜੀ, ਉਹ ਸਾਡੇ ਸੱਦੇ ਤੇ ਵਿਸ਼ੇਸ਼ ਤੌਰ ਤੇ ਲੋਕਾਂ ਦੀਆਂ ਤਕਲੀਫਾਂ ਜਾਣਨ ਲਈ ਧੂਰੀ ਵਿਖੇ ਆਏ ਸੀ। ਅਸੀਂ ਡੈਪੂਟੇਸ਼ਨ ਲੈ ਕੇ ਉਹਨਾਂ ਨੂੰ ਸਾਰੀਆਂ ਸਮੱਸਿਆਵਾਂ ਧੂਰੀ ਦੀਆਂ, ਚਾਹੇ ਉਹ ਵਾਟਰ ਸਪਲਾਈ ਨਾਲ ਸੰਬੰਧਿਤ ਨੇ, ਚਾਹੇ ਉਹ ਸੀਵਰੇਜ ਨਾਲ ਸੰਬੰਧਿਤ ਨੇ, ਚਾਹੇ ਉਹ ਸ਼ਹਿਰ ਦੀ ਸਫਾਈ ਨਾਲ ਸੰਬੰਧਿਤ ਨੇ, ਉਹਨਾਂ ਨੂੰ ਲੈ ਕੇ ਅਸੀਂ ਉਹਨਾਂ ਨੂੰ ਅੱਜ ਮਿਲਣ ਆਏ ਸੀ। ਉਹਨਾਂ ਨੇ ਸਾਰੀਆਂ ਸਾਡੀਆਂ ਗੱਲਾਂ ਧਿਆਨ ਨਾਲ ਸੁਣੀਆਂ ਨੇ। ਖਾਸ ਤੌਰ ਤੇ ਜਨਤਾ ਨਗਰ ਦਾ ਜਿਹੜਾ ਸੀਵਰੇਜ ਪਾਣੀ ਓਵਰਫਲੋ ਦੀ ਪ੍ਰੋਬਲਮ ਹੈ ਬਹੁਤ ਵੱਡੀ, ਉਹਨੂੰ ਲੈ ਕੇ ਤੇ ਪਲੱਸ ਜਿਹੜਾ ਟਿਊਬਵੈੱਲਾਂ ਦਾ ਜਿਹੜਾ ਸਿਸਟਮ ਸ਼ਹਿਰ ਦੇ ਵਿੱਚ ਘੱਟ ਨੇ, ਲੱਗ ਨਹੀਂ ਰਹੇ, ਉਹਨਾਂ ਦੀ ਸਪੀਡ ਹੌਲੀ ਹੈ, ਉਹਨੂੰ ਲੈ ਕੇ ਤੇ ਸ਼ਹਿਰ ਦੇ ਵਿੱਚ ਜਿਹੜਾ ਵੱਡਾ ਵਾਟਰ ਟੈਂਕ ਬਣਿਆ ਹੈ, ਉਹਦੀ ਰਿਪੇਅਰ ਨੂੰ ਲੈ ਕੇ ਜਿਹੜੇ ਸਾਰੇ ਮੁੱਦੇ ਸੀ ਅੱਜ ਅਸੀਂ ਉਹਨਾਂ ਸਾਹਮਣੇ ਚੱਕੇ ਨੇ। ਉਹਨਾਂ ਨੇ ਸਾਨੂੰ ਬੜਾ ਵਧੀਆ ਭਰੋਸਾ ਦਿੱਤਾ ਹੈ ਕਿ ਕਿਉਂਕਿ ਸਾਡੀ ਵੀ ਇਹੀ ਦਲੀਲ ਹੈ ਵੀ ਜੇ ਮੁੱਖ ਮੰਤਰੀ ਸਾਹਿਬ ਦੇ ਹੁੰਦੇ ਇਹ ਕੰਮ ਨਹੀਂ ਹੋਏ ਤਾਂ ਫਿਰ ਕਦੇ ਨਹੀਂ ਹੋਣਗੇ। ਸੋ ਇਹਨਾਂ ਗੱਲਾਂ ਨੂੰ ਲੈ ਕੇ ਅਸੀਂ ਉਹਨਾਂ ਨੂੰ ਮਿਲੇ ਹਾਂ ਜੀ।
ਸਫਾਈ ਦੀ ਲੈ ਕੇ ਵੀ ਤੁਸੀਂ ਗੱਲ ਕੀਤੀ ਸੀ ਵੀ?
ਹਾਂ, ਅਸੀਂ ਉਹਨਾਂ ਨੂੰ ਕਿਹਾ ਸੀ ਵੀ ਸਾਰੇ ਸੀਵਰ ਦੀ ਸੁਪਰ ਸੱਕਰ ਨਾਲ ਸਫਾਈ ਦੀ ਤੁਰੰਤ ਜ਼ਰੂਰਤ ਹੈ, ਤਾਂ ਜੋ ਜਿਹੜਾ ਜਨਤਾ ਨਗਰ ਦੇ ਵਿੱਚ ਲੋਕਾਂ ਦੇ ਵਿੱਚ ਘਰਾਂ ਦੇ ਵਿੱਚ ਪਾਣੀ ਵੜਦਾ ਹੈ, ਉਹ ਨਾ ਵੜੇ ਤੇ ਲੋਕ ਸੌਖਾ ਆਵਾਜਾਈ ਕਰ ਸਕਣ ਜੀ।
ਦੌਲਤਪੁਰ ਰੋਡ ਤੇ ਐਸਟੀਪੀ ਦੀ ਵੀ ਗੱਲ ਹੋ ਰਹੀ ਸੀ।
ਜੀ, ਹੋਈ ਆ ਉਹਦੀ। ਦੌਲਤਪੁਰ ਰੋਡ ਤੇ ਜਿਹੜਾ ਐਸਟੀਪੀ ਦੀ ਹੈ, ਉਹ ਸਰਕਾਰ ਦੇ ਲੈਵਲ ਤੇ ਜਗ੍ਹਾ ਅਕਵਾਇਰ ਕਰਨ 'ਚ ਇੱਕ ਪੰਜਾਬੀ ਯੂਨੀਵਰਸਿਟੀ ਤੋਂ ਸੋਸ਼ਲ ਇੰਪੈਕਟ ਦੀ ਟੀਮ ਸਟੱਡੀ ਕਰਨ ਆਉਣੀ ਹੈ। ਉਹ 30/9 ਤੱਕ ਉਹ ਕਹਿੰਦੇ ਹੋ ਜਾਣੀ ਹੈ, ਸਾਨੂੰ ਇਹ ਭਰੋਸਾ ਦਿੱਤਾ ਗਿਆ ਜੀ।